ਮੋਰਨੀ ਵੇਖ ਤੇਰੀ ਟੋਰ ਨੀ, ਨੱਚੇ ਪਏ ਮੋਰਨੀ, ਨੱਚ ਨੱਚ ਕਰਦੀ ਕਮਾਲ, ਬਿੱਲੋ ਨੀ ਸਾਡਾ ਦਿਲ ਨੱਚਦਾ ਤੇਰੀ ਗੁੱਤ ਦੇ ਪਰਾਂਦੇ ਨਾਲ। ਹੌਲੀ ਹੌਲੀ ਨੱਚਣੀ ਕਿੰਨੇ ਸੋਹਣੇ।
ਵਾਲੇ ਦਿਨ ਸਰਦਾਰ ਸੁਖਪਾਲ ਸਿੰਘ ਖਹਿਰੇ ਦੇ ਜਨਮ ਦਿਨ ਤੇ ਅਸੀਂ ਜਨਮ ਦਿਨ ਮਨਾ ਰਹੇ ਹਾਂ, ਨਾਲੇ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ। ਉਹਨਾਂ ਦੀ ਜਨਮ ਦਿਨ ਦੀ ਖੁਸ਼ੀ 'ਚ ਲੋੜਵੰਦ ਪਰਿਵਾਰਾਂ ਨੂੰ ਕੰਬਲ ਵੰਡੇ ਜਾ ਰਹੇ ਨੇ ਤੇ ਉਹਨਾਂ ਦੀ ਜਨਮ ਦਿਨ ਦੀ ਖੁਸ਼ੀ 'ਚ ਗੁਲਾਬ ਜਾਮੁਨ ਖਵਾ ਕੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਪਰਮਾਤਮਾ ਸਾਡਾ ਇਸ ਲਾਇਨ ਕਲੱਬ ਰਾਇਲ ਬੰਦਗੀ ਨੂੰ ਇੰਨੀ ਤਰੱਕੀ ਦੇਵੇ, ਕਿਹੜਾ ਜਨ ਆਉਣ ਵਾਲੇ ਸਮੇਂ 'ਚ ਲੋੜਵੰਦ ਪਰਿਵਾਰਾਂ ਦੀ ਦਾ ਸਮਾਂ ਕਰਦਾ ਰਹੇ। ਪਰਮਾਤਮਾ ਅੱਗੇ, ਦਸਾਂ ਗੁਰੂਆਂ ਅੱਗੇ, ਸੰਤ ਬਾਬਾ ਪ੍ਰੇਮ ਸਿੰਘ ਅੱਗੇ ਅਰਦਾਸ ਕਰਦੇ ਹਾਂ, ਸਾਡੇ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਆਉਣ ਵਾਲੇ ਸਮੇਂ 'ਚ ਪਰਮਾਤਮਾ ਕਰੇ ਪੰਜਾਬ ਦੀ ਵਾਗਡੋਰ ਮਿਲੇ ਤੇ ਉਹ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ। ਅੱਜ ਉਹਨਾਂ ਦੇ ਸਾਰੇ ਜਣੇ, ਸਾਡਾ ਸਾਰਾ ਲਾਇਨ ਕਲੱਬ ਰਾਇਲ ਬੰਦਗੀ ਉਹਨਾਂ ਦੇ ਜਨਮ ਦਿਹਾੜਾ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਆਪਣੀ ਲਾਇਨ ਕਲੱਬ ਰਾਇਲ ਬੰਦਗੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀ ਪੰਜਾਬ ਨੂੰ ਖਹਿਰਾ ਸਾਹਿਬ ਦੇ ਜਨਮ ਦਿਨ ਦੇ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸਾਰਿਆਂ ਦਾ ਮੂੰਹ ਮਿੱਠਾ ਕਰਾਉਂਦੇ ਹਾਂ। ਲਓ ਜੀ ਸਰ।
ਲਓ ਜੀ ਪ੍ਰਧਾਨ ਜੀ।
ਲਓ ਸਰ। ਲਓ ਜੀ। ਲੈ ਪੁੱਤਰਾ, ਖੋਲੋ ਡੱਬਾ ਦੂਜਾ ਵੀ ਓਏ। ਉਹ ਦਿਓ ਵੀ ਓਏ। ਉਹ ਵੀ ਖੋਲੋ। ਵੰਡ ਦਿਓ ਸਾਰਿਆਂ ਨੂੰ ਦਿਓ।
ਲਿਆਓ ਜੀ, ਲਿਆਓ।
ਚਲੋ। ਲੈ ਪੁੱਤਰ, ਲਓ, ਲਓ।
ਵੇਖ ਤੇਰੀ ਟੋਰ ਨੀ, ਨੱਚੇ ਪਏ ਮੋਰਨੀ, ਨੱਚ ਨੱਚ ਕਰਦੀ ਕਮਾਲ, ਬਿੱਲੋ ਨੀ ਸਾਡਾ ਦਿਲ ਨੱਚਦਾ ਤੇਰੀ ਗੁੱਤ ਦੇ ਪਰਾਂਦੇ ਨਾਲ। ਹੌਲੀ ਹੌਲੀ ਨੱਚਣੀ ਕਿੰਨੇ ਸੋਹਣੇ ਟੱਪੇ ਨੀ, ਹੌਲੀ ਹੌਲੀ ਨੱਚਣੀ ਕਿੰਨੇ ਸੋਹਣੇ ਟੱਪੇ ਨੀ, ਨੱਚ ਨੱਚ ਕਰਦੀ ਕਮਾਲ, ਬਿੱਲੋ ਨੀ ਸਾਡਾ ਦਿਲ ਨੱਚਦਾ ਤੇਰੀ ਗੁੱਤ ਦੇ ਪਰਾਂਦੇ ਨਾਲ।
ਚਲੋ।
ਪਤਲਾ ਜਿਹਾ ਲੱਕ ਨੀ, ਮੁੰਡੇ ਸਾਰੇ ਪਤਲਾ ਜਿਹਾ ਲੱਕ ਨੀ, ਮੁੰਡੇ ਸਾਰੇ
ਇਹ ਖਹਿਰਾ ਸਾਹਿਬ ਦੇ ਵਿੱਚ ਅਟੈਚ ਕਰ ਲਈ। 100 ਰੁਪਏ ਬਿੱਲ ਵਾਰ ਵੀ ਦੇ ਦੇ, ਕੁਛ ਨਹੀਂ ਮਿਲਿਆ ਘਰ ਦੇ। ਚਲੋ, ਚਲੋ, ਤੁਸੀਂ ਵੀ ਕਰੋ ਜਰਾ। ਚਲੋ।
ਇੰਨਾ ਤੂੰ ਨਾ ਟੱਪਣੀ, ਹੌਲੀ ਹੌਲੀ ਨੱਚਣੀ, ਇੰਨਾ ਤੂੰ ਨਾ ਟੱਪਣੀ।
ਉਹ ਖੋਲ ਕੇ ਕਹਿ, ਖਹਿਰਾ ਸਾਹਿਬ ਦੇ ਬਰਥਡੇ ਦੀ ਖੁਸ਼ੀ 'ਚ ਕਰਦਾ ਕੀ ਹੈ? ਤੂੰ ਕਹਿ ਯਾਰ।
ਅੱਜ ਲੋਹੜੀ ਦਾ ਤਿਉਹਾਰ ਜਿਹੜਾ ਖਹਿਰਾ ਸਾਹਿਬ ਦੀ ਹੈਪੀ ਬਰਥਡੇ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ। ਬੋਲੇ ਸੋ ਨਿਹਾਲ।